ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਖਨੌਰੀ ਬਾਰਡਰ ਤੇ ਖੜੇ ਆ, ਖਾਸ ਕਰਕੇ ਉੱਥੇ ਖੜੇ ਆ ਜਿੱਥੇ ਡੱਲੇਵਾਲ ਸਾਹਿਬ ਅੱਜ ਤਕਰੀਬਨ 70 ਦਿਨਾਂ ਦੇ ਨੇੜੇ ਹੋ ਗਏ ਆ ਮਰਨ ਵਰਤ ਤੇ ਬੈਠਿਆਂ ਨੂੰ। ਤਾਂ ਉਹ ਜਿਹੜੀ ਆਪਣਾ ਪਹਿਲਾਂ ਸਟੇਜ ਕੋਲੇ ਸੀ ਟਰਾਲੀ ਦੇ ਵਿੱਚ, ਉਹਨੂੰ ਸ਼ਿਫਟ ਕਰਕੇ ਆਪਾਂ ਇੱਧਰ ਲੈ ਕੇ ਆਂਦਾ ਤੇ ਉਹ ਟਰਾਲੀ ਵੀ ਜਿਹੜੀ ਆ ਉਹ ਬਣ ਰਹੀ ਆ, ਜਿਹੜੇ ਨੂੰ ਆਪਾਂ ਕਹਿੰਦੇ ਸੀ ਵੀ ਨਵਾਂ ਘਰ ਬਣਾ ਰਹੇ ਆ। ਤਾਂ ਉਹਦੇ ਵਿੱਚ ਜਿਹੜੇ ਆਪਣਾ ਰੋਜ਼ ਜਿਹੜੀ ਸੰਗਤ ਆਉਂਦੀ ਆ, ਪੂਰੇ ਭਾਰਤ ਦੇ ਵਿੱਚੋਂ ਜਿਹੜੇ ਕਿਸਾਨ ਆ ਰਹੇ ਨੇ। ਅੱਜ ਜ਼ਿਲ੍ਹਾ ਬਰਨਾਲਾ, ਪਿੰਡ ਜੰਗੀਆਣਾ, ਤਾਂ ਉਹ ਜਿਹੜੇ ਕਿਸਾਨ ਪੂਰੇ ਨਗਰ ਨੇ ਆਪਣੇ ਇੱਥੇ ਵਿੱਚ ਰਾਸ਼ਨ ਲੈ ਕੇ ਆਏ ਨੇ। ਮੋਰਚੇ ਚੱਲਦੇ ਦੇ ਵਿੱਚ ਰਾਸ਼ਨ ਦੇ ਵਿੱਚ ਜੋ ਸਬਜ਼ੀਆਂ ਨੇ, ਸੁੱਕੀਆਂ ਦਾਲਾਂ ਨੇ, ਆਟਾ ਹੈ, ਉਹ ਸਾਰਾ ਕੁਝ ਲੈ ਕੇ ਆਏ ਨੇ ਤੇ ਵਿਸ਼ਵਾਸ ਵੀ ਦਵਾ ਕੇ ਗਏ ਨੇ ਕਿ ਪੂਰਾ ਨਗਰ ਦਾ ਹੁਣ ਫੈਸਲਾ ਹੈ ਕਿ ਜਿਹੜੀਆਂ ਐਮਐਸਪੀ ਗਰੰਟੀ ਕਾਨੂੰਨ ਲੈਣਾ, ਸਵਾਮੀਨਾਥਨ ਦੀ ਰਿਪੋਰਟ, ਕਰਜ਼ੇ ਤੋਂ ਮੁਕਤ ਕਰਾਉਣਾ, ਜਿਹੜੀਆਂ ਮੰਗਾਂ ਤੇ ਆਪਾਂ 12 ਤੇ ਲੜ ਰਹੇ ਹਾਂ, ਤਾਂ ਉਹਦੇ ਵਿੱਚ ਪੂਰਾ ਨਗਰ, ਪੂਰਾ ਪਿੰਡ ਇਕੱਠੇ ਹੋ ਕੇ ਇੱਕ ਸੁਰ ਦੇ ਵਿੱਚ ਇੱਥੇ ਪੂਰਾ ਹਿੱਸਾ ਪਾਵਾਂਗੇ ਤੇ ਨਾਲ ਜਿਹੜੀਆਂ ਮੰਗਾਂ ਨੇ ਇਹਨੂੰ ਲਾਗੂ ਕਰਵਾਉਣ ਤੱਕ ਜਿੰਨਾ ਤੱਕ ਮੋਰਚਾ ਚੱਲੂਗਾ, ਐਵੇਂ ਜੇਕਰ ਅਸੀਂ ਰਾਸ਼ਨ ਦੀਆਂ ਸੇਵਾ ਤੇ ਬੰਦਿਆਂ ਦੀਆਂ ਸੇਵਾ ਇਸ ਮੋਰਚੇ ਦੇ ਵਿੱਚ ਲੈ ਕੇ ਆਵਾਂਗੇ। ਮੈਂ ਖਾਸ ਕਰਕੇ ਡੱਲੇਵਾਲ ਸਾਹਿਬ ਵੱਲੋਂ ਕਿ ਇਸ ਨਗਰ ਦਾ, ਇਸ ਸੰਗਤ ਦਾ ਜਿਹੜਾ ਵੱਡਾ ਉਪਰਾਲਾ ਕੀਤਾ, ਪਿੰਡ ਦੇ ਵਿੱਚ ਰਾਸ਼ਨ ਇਕੱਠਾ ਕਰਨਾ ਕੋਈ ਸੌਖਾ ਨਹੀਂਗਾ, ਬਹੁਤ ਝਿਜਕਦੇ ਬੰਦਾ, ਅਗਲਾ ਕਹਿੰਦਾ ਵੀ ਸਵਾਲ ਉੱਠੂਗਾ, ਇਹ ਉੱਠੂਗਾ, ਪਰ ਪੂਰੇ ਨਗਰ ਨੇ ਫੈਸਲਾ ਕਰਕੇ ਇਹ ਫੈਸਲਾ ਕੀਤਾ ਕਿ ਜਿਹੜਾ ਖਨੌਰੀ, ਸ਼ੰਭੂ, ਰਤਨਪੁਰੇ ਤੇ ਖਾਸ ਕਰਕੇ ਜਿਹੜਾ 12 ਫਰਵਰੀ ਨੂੰ ਆਪਾਂ ਬਹੁਤ ਵੱਡਾ ਇੱਥੇ ਇਕੱਠ ਕਰ ਰਹੇ ਹਾਂ, ਇਹ ਸਾਰਾ ਜਿਹੜਾ ਰਾਸ਼ਨ ਅੱਜ ਪਿੰਡ ਲੈ ਕੇ ਆਏ ਆ, ਉਹ ਲੰਗਰਾਂ ਦੇ ਵਿੱਚ ਵਰਤਿਆ ਜਾਊਗਾ। ਇਹਨਾਂ ਦਾ ਖਾਸ ਕਰਕੇ ਨਗਰ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਖਨੌਰੀ ਬਾਰਡਰ ਤੇ ਖੜੇ ਆ, ਖਾਸ ਕਰਕੇ ਉੱਥੇ ਖੜੇ ਆ ਜਿੱਥੇ ਡੱਲੇਵਾਲ ਸਾਹਿਬ ਅੱਜ ਤਕਰੀਬਨ 70 ਦਿਨਾਂ ਦੇ ਨੇੜੇ ਹੋ ਗਏ ਆ ਮਰਨ ਵਰਤ ਤੇ ਬੈਠਿਆਂ ਨੂੰ। ਤਾਂ ਉਹ ਜਿਹੜੀ ਆਪਣਾ ਪਹਿਲਾਂ ਸਟੇਜ ਕੋਲੇ ਸੀ ਟਰਾਲੀ ਦੇ ਵਿੱਚ, ਉਹਨੂੰ ਸ਼ਿਫਟ ਕਰਕੇ ਆਪਾਂ ਇੱਧਰ ਲੈ ਕੇ ਆਂਦਾ ਤੇ ਉਹ ਟਰਾਲੀ ਵੀ ਜਿਹੜੀ ਆ ਉਹ ਬਣ ਰਹੀ ਆ, ਜਿਹੜੇ ਨੂੰ ਆਪਾਂ ਕਹਿੰਦੇ ਸੀ ਵੀ ਨਵਾਂ ਘਰ ਬਣਾ ਰਹੇ ਆ। ਤਾਂ ਉਹਦੇ ਵਿੱਚ ਜਿਹੜੇ ਆਪਣਾ ਰੋਜ਼ ਜਿਹੜੀ ਸੰਗਤ ਆਉਂਦੀ ਆ, ਪੂਰੇ ਭਾਰਤ ਦੇ ਵਿੱਚੋਂ ਜਿਹੜੇ ਕਿਸਾਨ ਆ ਰਹੇ ਨੇ। ਅੱਜ ਜ਼ਿਲ੍ਹਾ ਬਰਨਾਲਾ, ਪਿੰਡ ਜੰਗੀਆਣਾ, ਤਾਂ ਉਹ ਜਿਹੜੇ ਕਿਸਾਨ ਪੂਰੇ ਨਗਰ ਨੇ ਆਪਣੇ ਇੱਥੇ ਵਿੱਚ ਰਾਸ਼ਨ ਲੈ ਕੇ ਆਏ ਨੇ। ਮੋਰਚੇ ਚੱਲਦੇ ਦੇ ਵਿੱਚ ਰਾਸ਼ਨ ਦੇ ਵਿੱਚ ਜੋ ਸਬਜ਼ੀਆਂ ਨੇ, ਸੁੱਕੀਆਂ ਦਾਲਾਂ ਨੇ, ਆਟਾ ਹੈ, ਉਹ ਸਾਰਾ ਕੁਝ ਲੈ ਕੇ ਆਏ ਨੇ ਤੇ ਵਿਸ਼ਵਾਸ ਵੀ ਦਵਾ ਕੇ ਗਏ ਨੇ ਕਿ ਪੂਰਾ ਨਗਰ ਦਾ ਹੁਣ ਫੈਸਲਾ ਹੈ ਕਿ ਜਿਹੜੀਆਂ ਐਮਐਸਪੀ ਗਰੰਟੀ ਕਾਨੂੰਨ ਲੈਣਾ, ਸਵਾਮੀਨਾਥਨ ਦੀ ਰਿਪੋਰਟ, ਕਰਜ਼ੇ ਤੋਂ ਮੁਕਤ ਕਰਾਉਣਾ, ਜਿਹੜੀਆਂ ਮੰਗਾਂ ਤੇ ਆਪਾਂ 12 ਤੇ ਲੜ ਰਹੇ ਹਾਂ, ਤਾਂ ਉਹਦੇ ਵਿੱਚ ਪੂਰਾ ਨਗਰ, ਪੂਰਾ ਪਿੰਡ ਇਕੱਠੇ ਹੋ ਕੇ ਇੱਕ ਸੁਰ ਦੇ ਵਿੱਚ ਇੱਥੇ ਪੂਰਾ ਹਿੱਸਾ ਪਾਵਾਂਗੇ ਤੇ ਨਾਲ ਜਿਹੜੀਆਂ ਮੰਗਾਂ ਨੇ ਇਹਨੂੰ ਲਾਗੂ ਕਰਵਾਉਣ ਤੱਕ ਜਿੰਨਾ ਤੱਕ ਮੋਰਚਾ ਚੱਲੂਗਾ, ਐਵੇਂ ਜੇਕਰ ਅਸੀਂ ਰਾਸ਼ਨ ਦੀਆਂ ਸੇਵਾ ਤੇ ਬੰਦਿਆਂ ਦੀਆਂ ਸੇਵਾ ਇਸ ਮੋਰਚੇ ਦੇ ਵਿੱਚ ਲੈ ਕੇ ਆਵਾਂਗੇ। ਮੈਂ ਖਾਸ ਕਰਕੇ ਡੱਲੇਵਾਲ ਸਾਹਿਬ ਵੱਲੋਂ ਕਿ ਇਸ ਨਗਰ ਦਾ, ਇਸ ਸੰਗਤ ਦਾ ਜਿਹੜਾ ਵੱਡਾ ਉਪਰਾਲਾ ਕੀਤਾ, ਪਿੰਡ ਦੇ ਵਿੱਚ ਰਾਸ਼ਨ ਇਕੱਠਾ ਕਰਨਾ ਕੋਈ ਸੌਖਾ ਨਹੀਂਗਾ, ਬਹੁਤ ਝਿਜਕਦੇ ਬੰਦਾ, ਅਗਲਾ ਕਹਿੰਦਾ ਵੀ ਸਵਾਲ ਉੱਠੂਗਾ, ਇਹ ਉੱਠੂਗਾ, ਪਰ ਪੂਰੇ ਨਗਰ ਨੇ ਫੈਸਲਾ ਕਰਕੇ ਇਹ ਫੈਸਲਾ ਕੀਤਾ ਕਿ ਜਿਹੜਾ ਖਨੌਰੀ, ਸ਼ੰਭੂ, ਰਤਨਪੁਰੇ ਤੇ ਖਾਸ ਕਰਕੇ ਜਿਹੜਾ 12 ਫਰਵਰੀ ਨੂੰ ਆਪਾਂ ਬਹੁਤ ਵੱਡਾ ਇੱਥੇ ਇਕੱਠ ਕਰ ਰਹੇ ਹਾਂ, ਇਹ ਸਾਰਾ ਜਿਹੜਾ ਰਾਸ਼ਨ ਅੱਜ ਪਿੰਡ ਲੈ ਕੇ ਆਏ ਆ, ਉਹ ਲੰਗਰਾਂ ਦੇ ਵਿੱਚ ਵਰਤਿਆ ਜਾਊਗਾ। ਇਹਨਾਂ ਦਾ ਖਾਸ ਕਰਕੇ ਨਗਰ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।